thank <laughs> <laughs> you <laughs>

ਅੱਜ ਇਸ ਪਰਿਵਾਰ ਨੂੰ ਇਸ ਕਠਨ ਕੜੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਜਿਹੜਾ ਰੱਬ ਕਿਸੇ ਨੂੰ ਨਾ ਦੇਵੇ ਇਹ ਕੜੀ ਤੇ ਇਸ ਮੁੰਡੇ ਦਾ ਨਾਮ ਸੀ ਲੈਸਨੈਕ ਆਪਰੇਟਰ ਸੁਖਪ੍ਰੀਤ ਸਿੰਘ ਇਹਦੀ ਜੁੰਡ ਸੀ 581 ਲਾਈਟ ਰਾਈਮੈਂਟ ਚੜ੍ਹਦੀ ਕਲਾ ਜਿਹੜੀ ਕਿ ਅੱਜਕੱਲ ਬਲੌਂਗ ਕਰਦਾ ਸਮਾਰੀ ਤੇ ਸਰ ਕਿੰਨੀ ਕੁ ਉਮਰ ਸੀ ਇਹਦੀ ਇਦੀ ਉਮਰ ਸੀ ਆਪਣੇ ਮੇਰੇ ਖਤੀ 26 22 ਤੋਂ 30 ਸਾਲ ਦੇ ਵਿੱਚ ਸੀ ਇਹਦੀ ਉਮਰ ਤੇ ਬਹੁਤ ਹੀ ਅੱਛਾ ਬੀਬਾ ਮੁੰਡਾ ਸੀ ਜਿੰਨਾ ਦਾ ਤੁਸੀਂ ਕਹਿ ਲੋ ਕਿ ਕਦੇ ਕੋਈ ਵੀ ਗਲਤ ਕੰਮ ਨਹੀਂ ਇੰਨਾ ਅੱਛਾ ਮੁੰਡਾ ਸੀ ਸਾਡੀ ਪਲਟਰਨ ਦੇ ਵਿੱਚ ਇਹੋ ਜਿਹਾ ਮੁੰਡਾ ਨਹੀਂ ਸੀ ਹੋ ਸਕਦਾ ਔਰ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਛੁੱਟੀ ਆ ਕੇ ਇੱਕ ਜਵਾਨ ਨਾਲ ਐਦਾਂ ਦੀ ਬੀਤੇ ਸਰ ਕਿੰਨੇ ਸਾਲ ਪਹਿਲਾਂ ਫਿਰ ਗਿਆ ਇਹ ਸਰ ਅਜ ਤੂੰ ਮੇਰੇ ਖਾਲ 7-8 ਸਾਲ ਨੌਕਰੀ ਹੈ ਦੀ ਮੁੰਡੇ ਦੀ 60 ਸਾਲ ਹਾਂ 60 ਸਾਲ ਸਰ ਕੀ ਕਰਨਾ ਹੈ ਕਰਨਾ ਸਾਰੇ ਅੱਜ ਤੋਂ ਪਹਿਲਾਂ ਅੱਜ ਤੋਂ 5-7 ਦਿਨ ਪਹਿਲਾਂ ਮੈਂ ਵੀ ਐਕਚੁਅਲੀ 2 ਸਾਲ ਪਹਿਲਾਂ ਫੌਜ ਚ ਰਿਟਾਇਰ ਹੋਇਆ ਮੇਰੇ ਅੰਡਰ ਹੀ ਮੁੰਡਾ ਸਾਡੀ ਜੋਂੜ ਦੇ ਵਿੱਚ ਆਇਆ ਔਰ ਇਹ ਅੱਜ ਤੋਂ ਜਿਹੜਾ ਮੈਨੂੰ ਪਤਾ ਲੱਗਿਆ ਇਹ ਪਲਟਨ ਦੇ ਵਿੱਚੋਂ ਕਿ 19 ਤਰੀਕ ਨੂੰ ਘਰ ਪਹੁੰਚਿਆ ਛੁੱਟੀ ਘਰ ਆ ਕੇ ਇਹਨੂੰ ਕੋਈ ਹਾਰਟ ਐਟੈਕ ਵਗੈਰਾ ਹੋਇਆ ਇਸ ਤੋਂ ਬਾਅਦ ਇਹ ਸਿਵਲ ਚ ਲੈ ਗਏ ਨਾ ਸਿਵਲ ਲੈਣ ਤੋਂ ਬਾਅਦ ਉਹਨਾਂ ਜੋ ਆਪਣਾ ਮੈਡੀਸਨ ਦੇਣਾ ਸੀ ਉਹ ਦਿੱਤਾ ਉਸ ਤੋਂ ਬਾਅਦ ਇਹਨੂੰ ਐਮਚ ਅਮਰਸਰ ਦੇ ਵਿੱਚ ਫਾਰਵਰਡ ਕੀਤਾ ਗਿਆ ਉੱਥੇ ਜਾ ਕੇ ਉਹਨੂੰ ਨੂੰ ਡੈਥ ਗੁਸਤ ਕਰਦੇ ਹੁੰਦੇ ਸਰ ਵਿਆਹ ਕੇ ਕਮਾਰਾ ਸੀ ਇਹ ਵਿਆਹ ਸੀ ਸਾਰ ਕੀ ਬੱਚੇ ਕਿੰਨੇ ਆ ਬੱਚਾ ਇਹਦਾ ਇੱਕ ਛੋਟਾ ਜਿਹਾ ਮੁੰਡਾ 6 ਸਾਲ ਦੇ 6 ਮਹੀਨੇ ਦਾ 8 ਮਹੀਨੇ ਦਾ ਹਾਂਜੀ ਹਾਂਜੀ ਤੇ ਸਰ ਅੱਜ ਸਰਕਾਰੀ ਸਨਮਾਨਨਾ ਨੇ ਕੀਤਾ ਗਿਆ ਅੰਤਿਮ ਸੰਸਕਾਰ ਜੀ ਦਾ ਹਾਂਜੀ ਅੱਜ ਅੱਜ ਇਹਦਾ ਅੰਤਮ ਸੰਸਕਾਰ ਹੈ ਅੱਜ ਤੋਂ ਦੋ ਦਿਨ ਪਹਿਲਾਂ ਦੇ ਡੈਥ ਹੋਈ ਸੀ ਪਰਸੋਂ ਔਰ ਅੱਜ ਇਹਦਾ ਅੰਤਿਮ ਸੰਸਕਾਰ ਕੀਤਾ ਗਿਆ ਇਹਦਾ ਨਾਂ ਸੁਖਪੀ ਸਿੰਘ ਸੀਗਾ ਇਹ ਇਸੇਰੇ ਉੱਠਿਆ ਵਾ ਉੱਠਣ ਦੇ ਬਾਅਦ ਇਹਨੇ ਚਾਹ ਪਾਣੀ ਪੀਤਾ ਵਾ ਉਦੋਂ ਬਾਅਦ ਦੇ ਵਿੱਚ ਇਹਨੇ ਇਹੇ ਦਰਦ ਹੋਈ ਆ ਦਰਦ ਹੋਈ ਆ ਇੱਕਦਮ ਤੇ ਇਹਨੂੰ ਜੜਾਓ ਲੈ ਗਿਆ ਸਿਵਲ ਹਸਪਤਲ ਫਟਾਫਟ ਬਹੁਤ ਜਲਦੀ ਇਥੇ ਡੇਰਾ ਬਾਬਾ ਨਾਨਕ ਡੇਰਾ ਬਾਬਾ ਨਾਨਕ ਕੋਲ ਜਾਨੇ ਮੈਂ ਯਾਤਰੀ ਕਰਤਾ ਵਾ ਅੰਮ੍ਰਿਤਸਰ ਲੱਜ ਮਿਲਟਰੀ ਦਾ ਬੰਦਾ ਮਿਲਿਆ ਅਫਸਰ ਲੱਗੇ ਮਿਲਟਰੀ ਅਫਸਰ ਲੱਗੇ ਆ ਉੱਥੇ ਜਾ ਕੇ ਉਹਨਾਂ ਨੇ ਪੀਸੀਜੀ ਦਾ ਸਭ ਕੁਝ ਕੀਤਾ ਵਾ ਉਸ ਤੋਂ ਬਾਅਦ ਉਹਨਾਂ ਡੈੱਥ ਤੋਂ ਕਲੀਅਰ ਕਰਤਾ ਇਹ ਸਰ ਜਿਹੜੇ ਢਿਲ ਮੱਠ ਜਿਹੜੀ ਇਹ ਕਿੰਨੇ ਤਰੀਕ ਨੂੰ ਹੋਈ ਤੇ ਡੈੱਥ ਕੇਂਦਰ ਤੇਲ ਮੱਠ ਤੋਂ ਕੋਈ ਹੋਈ ਨਹੀਂ ਕਿਹਾ ਬੜਾ ਨਰੋਵਾ ਬੰਦਾ ਸੀ ਇਹ ਛੁੱਟੀ ਆਇਆ ਵਾ ਮੇਰੇ ਖਿਆਲ 19 ਤਰੀਕ ਨੂੰ ਆਇਆ ਕਿੱਥੇ ਪੋਸਟਿੰਗ ਕਿਥੇ ਹੈ ਤੇ ਪੋਸਟ ਹੈ ਮੀਸਾ ਮਨੀਆ ਮਨੀਪੁਰ ਦੇ ਲਾਗੇ ਹਾਂਜੀ 581 ਫ੍ਰਿਲ ਡਿਵੀਜ਼ਿਓਨ ਤੇ ਵੈਕ ਬਰੇ ਹਾਂਜੀ ਵੈਕ ਬਰੇ ਵਿਆਹ ਸੀਗਾ ਕਿੰਨੇ ਬੱਚੇ ਇੱਕ ਬੱਚਾ ਇਹਦਾ 9-10 ਮਹੀਨੇ ਦਾ ਹੋਰ ਪਰਿਵਾਰ ਦੇ ਪਿੱਛੇ ਕੌਣ-ਕੌਣ ਨੇ ਪਰਿਵਾਰ ਦੇ ਪਿੱਛੇ ਦੀ ਇੱਕ ਧਿਆਨ ਇੱਕ ਮਾਂ ਇੱਕ ਭਰਾ ਭਰਾ ਵੈ ਤੇ ਅੱਜ ਇਸ ਸਰਕਾਰ ਦੀ ਮਤਲਬ ਸਨਮਾਨਨਾ ਦੇ ਸੰਸਕਾਰ ਹੋਇਆ ਹੈ ਹਾਂ ਸਰਕਾਰ ਦੇ ਸਨਮਾਨ ਦੇ ਨਾਲ ਉਹਨਾਂ ਦੀ ਜੁੰਟ ਦੇ ਦੀ ਜੁੰਟ ਦੇ ਬੰਦੇ ਇੱਥੇ ਅੰਮ੍ਰਿਤਸਰ ਸੀਗੇ ਉਹ ਉਥੇ ਐਮਐਚ ਆਗੇ ਸੀ ਉਦੋਂ ਜੀਸੇ ਸਾਹਿਬਾਨ ਉਹਨਾਂ ਨੇ ਸਾਰੀ ਕਾਰਵਾਈ ਆਪਣੇ ਹੱਥੀਂ ਜਿਹੜੀ ਹੈ ਵੇਖੀ ਆਣ ਕੇ ਕਰਵਾਈ ਆ